ਉਹ ਗੱਲ ਵੱਖਰੀ ਆ।
ਨਹੀਂ, ਕਿੱਦਾਂ ਕਿੱਦਾਂ ਚੱਲਦਾ, ਸਾਰਾ ਕੁਝ ਚੱਲਦਾ ਹੈ।
ਹੁਣ ਕਰਨ ਨੂੰ ਅਸੀਂ 10-12 ਉੱਧਰ ਖੜਿਆ, 10-12 ਉੱਧਰ ਖੜਿਆ, ਘੇਰਨ ਨੂੰ ਅਸੀਂ ਘੇਰ ਲਈਏ।
ਤੁਸੀਂ ਕਹਿ ਰਹੇ ਸੀਗੇ, ਇੱਕ ਮਿੰਟ, ਤੁਸੀਂ ਕਹਿ ਰਹੇ ਸੀਗੇ
ਅਸੀਂ ਕਾਹਤੋਂ ਨਹੀਂ ਘੇਰੇ? SHO ਸਾਹਿਬ ਨੇ ਕਿਹਾ ਮੈਂ ਧਰਨੇ ਤੇ ਗਿਆ ਹੋਇਆ, ਤੁਸੀਂ ਗੱਲ ਕਰ ਲਓ, ਨਹੀਂ ਬਣਦੀ ਫੇਰ ਮੇਰੇ ਕੋਲ ਆ ਜਾਓ।
ਉੱਥੇ ਗਏ ਹੋਏ ਨੇ ਧਰਨੇ, ਪੁਲਿਸ ਧਰਨੇ ਤੇ ਗਏ ਹੋਏ ਨੇ।
ਹੁਣ ਅਸੀਂ ਥਾਣੇ 'ਚ ਆਏ ਆ, ਉਹ ਕਹਿੰਦੇ ਅਸੀਂ ਧਰਨੇ ਤੇ ਆ, ਫੋਨ ਤੇ ਗੱਲ ਹੋਈ ਆ ਸਾਡੀ।
ਹੁਣ ਧਰਨੇ ਤੇ ਹੀ ਚੱਲੇ ਆ ਅਸੀਂ, SHO ਸਾਹਿਬ ਕੋਲੇ ਚੱਲੇ ਆ ਅਸੀਂ, ਰਿਪੋਰਟ ਲਿਖਾਉਣੀ ਆ ਇਹਨਾਂ ਦੇ
ਹਾਂ,
ਧਰਨਾ ਗਏ ਹੋਏ ਨੇ ਉੱਥੇ ਖੰਨੇ ਧਰਨੇ।
ਖਿਲਾਫ।
ਤੁਸੀਂ ਕਹਿੰਦਾ ਚਲਾਨ ਕਰੋ ਜੀ ਮੋਟਰਸਾਈਕਲ ਦਾ।
ਸਿੱਧੀ ਗੱਲ ਆ।
ਕੋਈ ਨਹੀਂ ਕਰਦਾ।
ਚਲਾਨ ਕਰੋ ਪਹਿਲਾਂ।
ਕਰੋ ਕਰੋ, ਸਾਡੇ ਸਾਹਮਣੇ ਲਾਈਵ ਕਰੋ, ਲਾਈਵ ਚੱਲ ਰਿਹਾ ਸਾਰਾ ਕੁਝ।
ਇਹ ਦੇਖੋ ਜੀ, ਦੇਖੋ ਰੌਲਾ ਨਹੀਂ ਪਾਉਂਦੇ, ਤੁਸੀਂ ਵੀ
ਏਦਾਂ ਥੋੜਾ ਦੇਖੋ, ਜੋ ਬਣਦਾ ਨਾ ਕਾਨੂੰਨ ਸਾਰਿਆਂ ਦੇ ਇੱਕੋ ਜਿਹਾ।
ਹਾਂ, ਫਿਰ ਵੀਰ ਨਾਲ ਵੀ, ਵੀਰ ਵਾਸਤੇ ਵੀ ਹੈਗਾ ਹੀ ਆ ਹੁਣ, ਵਾਸਤੇ ਵੀ ਹੈਗਾ ਹੀ ਆ।
ਸਰਦਾਰ ਹੋ, ਅਸੀਂ ਵੀ ਸਰਦਾਰ ਆ। ਇੱਕ ਮਿੰਟ ਚੁੱਪ, ਮੇਰੀ ਇੱਕ ਮਿੰਟ ਚੁੱਪ ਚੁੱਪ।
ਤੇਰਾ ਚਲਾਨ ਹੋਇਆ, ਤੂੰ ਤਾਂ ਰੌਲਾ ਪਾ ਤੇਰੇ ਜਾਮੇ ਦਾ ਆਵਾਜ਼ ਪਤਾ
ਦੇਖੋ
ਚਲਾਨ ਤਾਂ ਨਹੀਂ ਯਾਰ, ਮੇਰੀ ਗੱਲ ਸੁਣ, ਚਲਾਨ ਹੋ ਗਿਆ ਜੀ, ਅਸੀਂ ਕਰਦੇ ਹਾਂ ਸਾਰਾ ਕੁਝ
ਸਾਰੇ ਸ਼ਹਿਰ 'ਚ ਸੁਣਦੀ। ਨਹੀਂ ਤਾਂ
ਮੈਂ ਤੁਹਾਡੀ ਗੱਲ
ਹੱਲ ਕਰਦੇ ਹਾਂ ਜੀ।
ਫਿਰ
ਸਮਝਦਾ, ਪਤਾ ਕੀ ਗੱਲ ਆ
ਇਹ ਵੀਰ ਨੇ ਕਹਿਣਾ,
ਇਹ
ਵੀਰੇ,
ਕਹਿੰਦਾ ਤੂੰ ਆਰਸੀ ਕਰ
ਅਸਲੀ ਗੱਲ ਦਾ ਚੱਕਰ ਹੋਰ ਹੈ।
ਆਰਸੀ ਕਰਨੇ ਦਾ
ਸਾਨੂੰ ਉਹ ਯਾਰ, ਸਾਨੂੰ ਉਦੋਂ ਵੀ ਅੱਗ ਬਹੁਤ ਲੱਗੀ ਹੋਈ ਸੀਗੀ।
ਓਏ ਮੇਰੀ ਗੱਲ ਸੁਣ ਲੈ, ਤੁਹਾਡਾ ਜਿਹੜਾ ਮੋਟਰਸਾਈਕਲ ਹੈ ਇਹ 15 ਸਾਲਾਂ ਹੀ ਹੁੰਦਾ, ਇਹ 92 ਮਾਡਲ ਮੋਟਰਸਾਈਕਲ ਲਈ ਹੋਈ
ਦੇਖੋ, ਅਸੀਂ ਸਾਰਿਆਂ ਨਾਲੇ ਵਰਤਦੇ ਹੋ ਨਾ ਤੁਸੀਂ, ਸਾਰਿਆਂ ਨਾਲੇ ਵਰਤਦੇ ਹੋ ਸਾਡੇ। ਤੁਸੀਂ
ਮੇਰਾ ਬ੍ਰਦਰ ਕਹਿੰਦਾ
ਫਿਰ ਉਹ
ਤੁਸੀਂ ਚਲਾਨ ਕਰਤਾ ਸੱਤ
ਮੈਂ ਵੀ ਲੋਕਾਂ ਨੂੰ ਫੋਨ ਕਰਨਾ, ਕਹਿੰਦਾ
ਸਾਰਾ ਕੁਝ ਮੈਂ ਮੰਨ
ਵਚਨ,
ਇੰਨਾ ਮਰਜ਼ੀ
ਲਿਆ ਤੇਰੀ ਗੱਲ, ਦੁੱਖੇ ਨਹੀਂ ਸਾਨੂੰ ਕੋਈ ਗੱਲ ਦਾ।
ਸੱਤ ਵਚਨ ਚਲਾਨ ਦਾ ਸਾਨੂੰ ਦੁੱਖ ਹੀ ਨਹੀਂ ਕਿੰਨੇ ਦਾ ਆਊ ਕਿੰਨੇ ਦਾ। ਮੈਂ ਗੱਡਖਾਨਾ ਰੋਜ਼ ਖਿੱਚਦਾ ਫਿਰ।
ਸਾਡੇ ਸਾਲੇ ਪਰਚੇ ਚੱਲਦੇ, ਸਾਨੂੰ ਉਹਦਾ ਦੁੱਖ ਨਹੀਂਗਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੇਖੋ, ਮੇਰੀ ਗੱਲ ਤਿੰਨ ਪਰਚੇ ਪਹਿਲਾਂ ਮੇਰੇ ਤੇ ਚੱਲਦੇ, ਇੱਕ ਹੋਰ
ਤੁਸੀਂ ਤਾਂ ਬਗੈਰ ਤੋਂ
ਦਲ ਪੰਥ ਦੀ ਸਾਡੇ ਕੋਲ
ਚੱਲਦੇ, ਕੋਈ ਚੱਕਰ ਨਹੀਂ।
ਓਏ ਸਾਨੂੰ ਨਹੀਂ ਯਾਰ ਇਹ ਗੱਲਾਂ
ਜਥੇਦਾਰੀ ਆ। ਇੱਕ
ਹਾਂ,
ਦਾ,
ਮਿੰਟ ਚੁੱਪ ਯਾਰ,
ਬਸ।
ਸਾਨੂੰ ਇਹ ਚਲਾਨ ਤਾਂ ਬਹੁਤ
ਤੁਸੀਂ ਤਾਂ ਸਾਡੇ ਤੇ ਆਣ ਕੇ
ਇੱਕ ਮਿੰਟ।
ਦੂਰ ਦੀ ਗੱਲ ਆ।
ਦਬਾਅ ਪਾਉਣ ਲੱਗੇ ਹੋਏ ਆ।
ਨਹੀਂ ਨਹੀਂ, ਦਬਾਅ ਪਾਉਣ ਵਾਲੀ ਗੱਲ ਨਹੀਂ।
ਦਬਾਅ ਪਾਉਣ ਵਾਲੀ ਉਹ ਗੱਲ ਹੈ, ਹੋਰ ਕੀ ਹੈ?
ਨਹੀਂ ਨਹੀਂ,
ਗੱਲ ਇੱਕ ਗੱਲ ਸੁਣੋ, ਗੱਲ ਸੁਣੋ, ਤੁਹਾਡੀ ਗੱਡੀ ਘੁੰਮਦੀ ਆ, ਤੁਹਾਡਾ ਪੁਲਿਸ ਵਾਲਾ ਘੁੰਮਦਾ।
ਅਸੀਂ ਤੁਹਾਡੀ
ਸਾਡੇ ਕੋਲ ਦਲ ਪੰਥ ਦੀ ਜਥੇਦਾਰੀ ਆ, ਆਪਣੇ YouTube ਖੋਲੋ ਤੇ ਦੇਖੋ ਸਾਨੂੰ ਕਿੰਨੀਆਂ ਜਥੇਦਾਰੀ ਮਿਲੀ ਆ। ਸਾਡਾ ਰਸੂਖ ਆ, ਅਸੀਂ ਬਲੈਰੋ ਲੈ ਕੇ ਘੁੰਮਦੇ ਆ,
ਵਧੀਆ ਗੱਲ ਹੈ, ਅਸੀਂ ਕਿਹੜੇ ਕਹਿੰਦੇ ਤੁਹਾਡੇ ਜਦੋਂ ਤੁਸੀਂ
ਤੁਸੀਂ ਐਂ ਦੱਸੋ, ਮੇਰੀ ਗੱਲ ਸੁਣੋ, ਤੇ ਤੇਰੀ ਗੱਡੀ ਤੇ ਕਦੇ ਤੈਨੂੰ ਹੱਥ ਮਾਰਿਆ?
ਅਸੀਂ ਸਿਰਫ ਦੁਨੀਆ। ਹਾਂ, ਮੈਂ ਤੇਰੀ ਗੱਲ ਯਾਰ ਸਹੀ ਵੀਰੇ, ਮੈਂ ਤੈਨੂੰ ਕਹਿੰਦਾ ਹੀ ਨਹੀਂ
ਕਦੇ ਮੈਨੂੰ ਦੱਸ ਦੇ। ਆਹ ਤਾਂ ਇਹ ਤਾਂ ਹੁਣ ਮੰਨ ਲਓ ਬਿਨਾਂ ਨੰਬਰ ਵਾਲਾ ਰੋਕਦਾ, ਸਾਨੂੰ ਕੀ ਪਤਾ ਤੁਹਾਡਾ ਬੰਦਾ,
ਯਾਰ, ਉਹ ਗੱਲ ਆ ਖੜਾ, ਸਾਨੂੰ ਇਹ ਗੱਲ ਦਾ
ਤੁਹਾਨੂੰ
ਸਾਨੂੰ ਕੀ ਪਤਾ।
ਗੁੱਸਾ ਨਹੀਂ।
ਇਹਦਾ ਚਲਾਨ ਕੱਟਦਾ ਸੀ, ਬਿਨਾਂ
ਇਹ ਬੰਦੇ ਨੂੰ ਕਹਿਤਾ
ਮੇਰੀ ਗੱਲ
ਨੰਬਰ ਤੋਂ ਹੈਗਾ, ਆਰਸੀ ਹੈਗੀ ਆ,
ਆਸ਼ਕੀ ਕਰਤੀ ਨਾ, ਇਹ ਨਾ ਕਹੋ ਯਾਰ।
ਜਿੰਨੇ ਯਾਰ ਉਦਣ ਇਹਨਾਂ ਤੁਹਾਨੂੰ ਕਿਹਾ, ਉਦਣ ਕਹਿੰਦੇ ਆ
ਡਰਾਈਵਰ ਦੇ ਟੋਪੇ ਤੋਂ 207 ਬੰਦ ਕਰ
ਉਦਣ ਉਹ ਬੰਦੇ ਨੇ ਸਾਨੂੰ ਘੇਰਿਆ, ਕਿਹੜਾ ਸੀ ਯਾਰ ਉਹ ਮੁੰਡਾ?
ਥਾਪਰ ਵੀ ਕਹਿੰਦਾ ਮੈਨੂੰ, ਕਹਿੰਦਾ ਤੂੰ ਅੰਦਰ ਨਾ ਜਾਈਂ। ਥਾਪਰ ਵੀ ਆ ਔਰ ਮੇਰੇ ਪਿਓ ਦੇ ਬਰਾਬਰ ਆ, ਉਹ ਕਹਿੰਦਾ
ਅਸੀਂ ਲੜਨਾ ਥੋੜੀ ਆ ਯਾਰ, ਲੜਨਾ ਆ,
ਮੇਰੀ ਗੱਲ
ਤੂੰ
ਲੜਨੇ ਵਾਲੇ ਤਾਂ ਅਸੀਂ ਹੈ
ਸੁਣ,
ਅੰਦਰ ਨਹੀਂ ਜਾਣਾ ਹੈਗਾ।
ਨਹੀਂ। ਵੀਰ ਕਹਿੰਦੇ ਵੀਰ ਪਾਉਣੇ ਵਾਲੇ ਬੰਦੇ।
ਨਹੀਂ ਆ ਹੁਣ ਅਸੀਂ ਆਏ ਆ, ਇਹ ਸਾਡੀ ਉਹ ਆ
ਚਲੋ ਕੋਈ ਨਹੀਂ,
ਫਿਰ ਮੈਂ ਮੇਰਾ ਬ੍ਰਦਰ ਵੀ ਇਹਨਾਂ ਨੂੰ ਮਿਲਿਆ
ਇੱਧਰ ਕੁੜੀਆਂ ਵਾਲੇ।
ਤੁਸੀਂ ਇੱਕ ਮਿੰਟ ਚੁੱਪ ਰਹਿ।
ਬੜਾ।
ਦੇਖੋ ਯਾਰ ਵੀਰੇ, ਬੇਨਤੀ ਆ ਸਾਡੀ, ਸਾਡਾ ਕੋਈ ਬੰਦਾ ਗਲਤ ਆ, ਉਹਨੂੰ ਇੱਕ ਵਾਰ ਵਾਰਨਿੰਗ ਦੇ ਦਿਓ, ਦੂਜੀ ਵਾਰ ਚਲਾਨ ਕੱਟ ਦਿਓ।
ਤੁਹਾਨੂੰ ਮੈਨੂੰ ਐਂ ਦੱਸ ਬਾਬਾ, ਮੇਰੀ ਗੱਲ
ਮੇਰੀ ਗੱਲ ਸੁਣੋ, ਬੇਨਤੀ ਆ ਪਹਿਲਾਂ,
ਸਾਡੀ
ਸੁਣੋ, ਉਦਣ ਰੋਕਿਆ
ਅੱਜ ਤੋਂ ਬਾਅਦ
ਗੱਲ ਤਾਂ ਤੁਸੀਂ ਆ,
ਸੀ ਮੁੰਡਾ ਇਹ,
ਇਹ ਨਾ ਕੰਮ
ਅਸੀਂ ਤਾਂ ਕਹੀ
ਉਦਣ ਇਹ ਬਾਣੇ 'ਚ ਪਹਿਲਾਂ ਬਾਣੇ ਵਾਲੇ ਤਾਂ ਵੈਸੇ ਹੀ ਨਹੀਂ ਰੋਕਦੇ,
ਹੋਵੇ ਤੁਸੀਂ ਸਾਡੇ ਸਿੰਘ ਨੂੰ ਘੇਰ ਕੇ ਕਹੋ ਆਸ਼ਕੀਆਂ ਕਰ। ਬੇਨਤੀ ਆ,
ਕੋਈ ਕਹਿੰਦਾ ਹੀ ਨਹੀਂ ਹੈਗਾ, ਬਾਣੇ
ਠੀਕ ਆ? ਉਦਣ ਬਾਣੇ
ਸਾਨੂੰ ਤਾਂ ਆਉਣੇ ਵਾਲੀ ਕੁਛ
ਵਾਲੇ ਤੋਂ
'ਚ ਨਹੀਂ ਸੀ ਇਹ
ਕਹਿਣਾ।
ਕਹਿੰਦਾ ਕੀ ਕੋਈ।
ਵੀਰ, ਬਾਣੇ 'ਚ ਹੁੰਦਾ, ਇਹਨੂੰ ਕਦੇ ਹੱਥ ਮਾਰਿਆ?
ਦਲ ਪੰਥ ਅਰਬਾ ਖਰਬਾ ਦੀ ਗੱਡੀ ਆ ਉਹ, ਮੇਰੀ ਤਾਂ ਗੱਡੀ ਹੈ ਨਹੀਂ ਨਾ, ਮੇਰੇ ਕੋਲ ਗੱਡੀ ਹੈਗੀ ਆ, ਮੈਨੂੰ ਤਾਂ ਮਿਲੀ ਹੋਈ ਆ। ਮੇਰੇ ਕੋਲ ਕੋਈ ਕਾਗਜ਼ ਪੱਤਰ ਨਹੀਂ, ਆਰਸੀ ਨਹੀਂ, ਕੁਛ ਨਹੀਂਗਾ, ਸਾਰਾ ਕੁਝ ਆਨਲਾਈਨ ਪਿਆ ਉਹਨਾਂ ਦਾ। ਉਹ ਕਹਿੰਦੇ ਆਨਲਾਈਨ ਦਿਖਾ, ਜੇ ਤੇਰਾ ਕੋਈ ਚਲਾਨ ਮਾਰਦਾ ਸਾਡੇ ਕੋਲ, ਅਸੀਂ ਭਰ ਦਾਂਗੇ, ਆਪੇ ਦੇਖਾਂਗੇ। ਕਦੇ ਦਲ ਪੰਥ ਦੀ ਗੱਡੀ ਦੇਖੀ ਆ ਤੁਸੀਂ ਥਾਣੇ ਖੜੀ ਆ?
ਦੇਖੋ ਜਿਹੜਾ ਆਨਲਾਈਨ ਚਲਾਨ ਆ ਹਜੇ ਕੋਈ ਉਹ ਨਹੀਂ ਹੋਇਆ, ਪਰ
ਮੈਨੂੰ
ਉਹ ਮੈਂ ਤੁਹਾਡੀ ਗੱਲ
ਚਲੋ
ਐਂ ਦੱਸ, ਕਦੇ ਤੁਹਾਨੂੰ
ਸਮਝਦਾ,
ਫਿਰ ਵੀ ਅਸੀਂ ਤੁਹਾਡੇ
ਹੱਥ ਮਾਰਿਆ? ਜੇ ਤੁਹਾਡੇ ਬਾਣੇ 'ਚ
ਬਸ ਤੁਹਾਨੂੰ
ਨਹੀਂ ਰੋਕਦਾ ਕੋਈ ਗੱਲ ਨਹੀਂ।
ਨਹੀਂ ਤੁਸੀਂ ਰੋਕਿਆ
ਬੇਨਤੀ ਆ ਵੀ ਸਾਡੇ ਸਿੰਘ ਨੂੰ ਨਾ ਘੇਰਿਓ, ਹੱਥ ਬੰਨ ਕੇ ਬੇਨਤੀ, ਜੇ ਕੋਈ ਗਲਤ ਆ।
ਸਿੰਘ ਕਹਿੰਦਾ ਜੇ ਸਿੰਘ ਉਹੀ ਗੇੜੇ ਹੀ ਮਾਰਦਾ ਫਿਰੀ ਜਾਊਗਾ ਫਿਰ ਤਾਂ ਰੋਕਣਾ।
ਮੇਰੀ ਗੱਲ ਸੁਣੋ, ਫਿਰ ਕਾਗਜ਼ ਕਮ ਸੇ ਕਮ ਨੰਬਰ ਹੋਵੇ।
ਨਾ ਨਾ ਨਾ, ਗੇੜਾ ਕੋਈ ਨਹੀਂ ਮਾਰੂਗਾ,
ਨਹੀਂ ਨਹੀਂ, ਗੇੜਾ ਕੋਈ ਨਹੀਂ ਮਾਰਦਾ ਸਾਡੇ ਚ
ਹਾਂ,
ਗੇੜਾ ਨਹੀਂ ਕੋਈ ਵੀ ਮਾਰੂਗਾ।
ਕੋਈ ਬੰਦਾ।
ਸਾਡੀ ਗੱਡੀ ਇੱਕ ਬਲੈਰੋ, ਉਹ ਘੁੰਮਣੀ ਉਹ ਘੁੰਮਣੀ ਆ,
ਤੁਸੀਂ ਕਦੇ ਦੇਖਿਆ ਸਾਨੂੰ?
ਤੁਹਾਨੂੰ ਤਾਂ
ਤੁਸੀਂ ਅੱਜ ਮਿਲੇ ਹੋ ਸਾਨੂੰ।
ਉਹ ਦਲ
ਦੇਖਿਆ ਹੀ ਨਹੀਂ ਹੈਗਾ।
ਫੇਰ
ਪੰਥ ਦੀ ਗੱਡੀ ਆ ਉਹ, ਅਸੀਂ ਸਾਡਾ ਗੇੜਾ ਉਹਦਾ।
ਅਸੀਂ ਕਦੇ ਕਿਸੇ ਨੂੰ ਘਰੋਂ ਨਹੀਂ ਚੱਕ ਕੇ ਲੈ ਕੇ ਆਉਂਦੇ, ਤੁਹਾਡੀ ਦੁਕਾਨ ਤੇ ਜਾ ਕੇ ਕਹਿ ਰਹੇ ਆ।
ਮੈਂ ਤਾਂ ਕਿਸੇ ਨੂੰ ਨਹੀਂ ਬਾਈ, ਇਹਨਾਂ ਦਾ ਨਵੇਂ ਦੇਖੇ ਨੇ ਸਾਰੇ ਚਿਹਰੇ ਤੁਹਾਡੇ।
ਜਿਹੜਾ ਉਰੇ
ਬਸ
ਫੇਰ ਢੀਂਡਸਾ
ਆਊਗਾ, ਅਸੀਂ ਤਾਂ ਜੇ ਕੋਈ ਗਲਤ
ਬੇਨਤੀ ਆ ਤੁਹਾਨੂੰ,
ਸਾਹਿਬ ਸਾਡੇ ਕੋਲ ਸਾਰੇ ਆਉਂਦੇ ਨੇ ਸਾਡੇ ਕੋਲ।
ਹੋਊ ਤਾਂ ਉਹ ਕਰਾਂਗੇ।
ਬੇਨਤੀ ਇੱਕ ਵਾਰ ਸਮਝਾਤਾ, ਨਹੀਂ ਸਮਝਦਾ ਹੈਗਾ, ਅਸੀਂ ਬੈਠੇ ਹਾਂ, ਅਸੀਂ ਆਪਣਾ ਬੰਦਾ ਆਪ ਸਮਝਾਵਾਂਗੇ।
ਤੁਸੀਂ ਵੀ ਜਾਣਦੇ ਹੋ ਮੈਨੂੰ, ਮੈਂ ਬੇਕਰੀ ਆ। ਢੀਂਡਸਾ ਸਾਹਿਬ ਸਾਰੇ ਆਉਂਦੇ ਨੇ ਮੇਰੇ ਕੋਲ, ਵਿਜੇ ਸਾਹਿਬ ਵੀ ਆਉਂਦਾ ਮੇਰੇ ਕੋਲ, ਸਾਰੇ ਆਉਂਦੇ ਨੇ।
ਇਹ ਮੁੰਡੇ ਤਿੰਨ ਚੜੇ ਹੋਏ ਸੀ ਬਗੈਰ ਨੰਬਰ ਪਲੇਟਾਂ ਤੋਂ,
ਦੱਸ।
ਇਹ ਤਿੰਨ ਜਣੇ
ਤਿੰਨ ਚੜੇ ਹੋਏ,
ਇਹ ਇਹਨਾਂ ਦੀ ਗਲਤੀ ਆ,
ਸੀ।
ਤਿੰਨ ਚੜੇ ਹੋਏ ਸੀ ਬਗੈਰ ਨੰਬਰ ਪਲੇਟਾਂ ਤੋਂ।
ਚੁੱਪ, ਬੋਲਣਾ ਨਹੀਂ।
ਹਾਂ
ਤਿੰਨ ਚੜੇ ਹੋਏ ਸੀ, ਗਲਤੀ ਆ, ਗਲਤੀ ਮੰਨਣੀ ਆ ਜਿਹੜੀ ਗਲਤੀ ਆ, ਸਿੱਧੀ ਗੱਲ ਆ।
ਹਾਂ, ਆਹ ਕੈਮਰਾ ਲੱਗ ਆ ਉੱਥੇ ਖੜੇ ਸੀ ਤਿੰਨੇ।
ਬੈਠੇ ਸੀ ਨਾਲੇ ਨਾ ਬੈਠੇ ਸੀ। ਮੋਟਰਸਾਈਕਲ ਚੱਕੋ, ਚਲੋ ਘਰ ਨੂੰ ਆਪਣਾ, ਇਹਨੂੰ ਆਪਣੇ ਨੰਬਰ ਪਲੇਟਾਂ ਲਵਾਓ।
ਨਹੀਂ ਨਹੀਂ, ਇਹ ਨਹੀਂ ਜਾਣਾ ਹੈਗਾ, ਇਹ ਤਾਂ ਚਲਾਨ ਹੋਇਆ।
ਇਹਦਾ ਵੀ ਨਾਲੇ ਮਾਰ ਦੋ।
ਇਹਦਾ ਚਲਾਨ ਹੋਇਆ, ਚਲਾਨ ਤੋਂ ਬਗੈਰ ਨਹੀਂ ਅਸੀਂ
ਆਰਸੀ ਦਿਖਾਓ ਆਪਣੀ, ਚਲਾਨ ਲਓ ਸਰ ਤੋਂ, ਆਪਣਾ ਚਲਾਨ ਭਰਾਓ
ਆਪਣੀ ਆਰਸੀ ਦੇ ਦੇ ਜਾ, ਮੋਟਰਸਾਈਕਲ ਲੈ ਜਾ, ਠੀਕ ਆ।
ਬਸ। ਬਾਕੀ ਤੋਂ ਬੇਨਤੀ ਆ ਤੁਹਾਨੂੰ,
ਪਤਾ ਕੀ ਗੱਲ ਹੈ, ਇਹ ਕੋਈ
ਇਹ ਬਾਬਾ ਇਹਦੇ
ਲੜਨ ਨਹੀਂ ਆਉਣਾ
ਬਹੁਤਾ ਵੱਡਾ ਮਸਲਾ ਨਹੀਂ ਹੈਗਾ ਜਿਹੜਾ ਤੁਸੀਂ ਰੌਲਾ ਪਾਉਣ ਲੱਗੇ ਆ, ਇਹਦਾ ਮਸਲਾ ਹੈ ਹੀ ਨਹੀਂ ਐਡਾ।
ਬਾਣੇ, ਮੇਰੀ ਗੱਲ ਸੁਣ, ਇਹਦੇ ਬਾਣਾ ਹੈਗਾ। ਮੰਨ ਲਓ ਤੁਸੀਂ ਬਾਣੇ ਦੀ ਗੱਲ ਕਰਦੇ ਹੋ, ਇਹਦੇ ਹੈਗਾ। ਉਦਣ ਆ
ਰੌਲਾ ਤਾਂ ਪਾਉਣਾ ਹੀ
ਹੋਰ ਕੀ
ਮੁੰਡੇ ਦੇ ਹੈਗਾ ਸੀ
ਰੌਲਾ। ਮੈਂ ਇਹਨੂੰ ਪਹਿਲਾਂ ਕਿਹਾ, ਮੈਂ ਕਿਹਾ ਤੇਰੀ ਗਲਤੀ ਆ, ਉਹ ਗੱਲ ਵੱਖਰੀ ਆ। ਆ ਮੈਨੂੰ ਉੱਥੇ ਕਹਿੰਦਾ ਤੈਂ ਮੈਨੂੰ
ਤੇ ਐਂ ਤਾਂ ਜਣਾ ਕਹਣਾ ਅਸੀਂ ਮੰਨ ਲਾ ਨਹੀਂ ਘੇਰਦੇ।
ਇਹ ਪਤਾ ਹੀ ਹੈ, ਗਰਮ ਹੋਣ ਦਾ ਕੋਈ
ਉਰੇ ਕੁੜੀਆਂ ਨੂੰ ਛੁੱਟੀ ਹੁੰਦੀ ਆ, ਉਹ ਜਾ ਕੇ ਦੇਖਿਆ ਤੁਸੀਂ ਉਰੇ?
ਨਾ ਯਾਰ ਮੇਰਾ ਨੰਬਰ ਲੈ ਲੈ, ਜਿਹੜਾ ਭੈਣ ਚੋਦਾ ਉਹ ਤੇਰੇ ਸਾਹਮਣੇ ਕੁੱਟ ਲਾਉਂਗਾ ਮੈਂ, ਜਿਹੜਾ ਮਰਜ਼ੀ ਹੋਵੇ, ਸਾਨੂੰ ਕਿਸੇ ਦਾ ਡਰ ਨਹੀਂਗਾ।
ਵੀ ਉਹ ਜਿੱਦਾਂ
ਸਾਡਾ ਨੰਬਰ ਲੈ ਲੈ, ਜੇ ਸਾਡਾ ਵੀ ਸਿੰਘ ਕੋਈ ਗਲਤੀ ਕਰਦਾ ਮੈਨੂੰ ਇੱਕ ਵਾਰ ਦੱਸ ਦੀ, ਡਿੱਗੀ ਖਾਲੀ ਹੋਇਆ ਮੈਂ ਸਾਲਾ ਵਿੱਚ ਪਾੜ ਕੇ ਕੁੱਟੂ ਭੈਣ ਚੋਦ ਨੂੰ,
ਅਸੀਂ
ਨਾਲੇ ਸਾਲੇ
ਜਿਹੜਾ ਮਰਜ਼ੀ ਹੋਵੇ।
ਤਾਂ ਪਹਿਲੀ ਗੱਲ ਤਾਂ ਅਸੀਂ ਰੋਕਦੇ ਨਹੀਂ ਸਿੰਘਾਂ ਨੂੰ, ਜੇ ਕੋਈ ਰੋਕ ਵੀ ਲਿਆ ਉਹ ਵੀ ਗਲਤੀ ਜਿਹੜਾ ਕਰਦਾ ਉਹ ਵੀ
ਉਹ ਮੈਂ ਵੀਰ ਨੂੰ ਕਹਿ ਕੇ ਹਟਿਆ, ਮੈਂ ਮੈਨੂੰ ਨਹੀਂ ਕਦੇ ਹੱਥ ਦਿੱਤਾ ਹੈਗਾ, ਮੈਂ ਇਹਨਾਂ ਨੂੰ ਵੀ ਘੂਰਿਆ, ਪਰ ਇੱਕ ਆਹ ਗੱਲ ਮੇਰੇ ਚੁਭੀ ਆ ਕਿ ਸਿੰਘ ਆਸ਼ਕੀ ਕਰਦੇ ਆ, ਇਹ ਗੱਲ ਨਾ ਕਰ।
ਤੂੰ ਇਹਨਾਂ ਨੂੰ ਸਮਝਾਉਣਾ ਯਾਰ ਕੀ ਆ ਤਾਂ ਇਹਨਾਂ ਉਦਣ ਇਹਨੇ ਤੁਹਾਡੇ ਕੋਲ ਗੱਲ
ਉਹ ਇਹ ਤਾਂ ਗੱਲ ਬਣਾਉਣ ਦੀ
ਇਹਨੂੰ ਕਿਹਾ
ਕਹੀ, ਉਦਣ ਕਿਹਾ
ਆਕੇ ਤੋਂ ਕਿ ਜਿੰਨੀ ਮਰਜ਼ੀ ਬਣਾ ਲਓ, ਗੱਲ ਜਿੰਨੀ
ਯਾਰ
ਨਹੀਂ?
ਮਰਜ਼ੀ ਬਣਾ
ਬਣਾਉਣ ਦੀ ਗੱਲ
ਨਹੀਂ, ਤੂੰ ਉਦਣ ਕਿਹਾ ਨਹੀਂ ਯਾਰ, ਇਹ ਝੂਠ ਬੋਲਦਾ।
ਲਓ,
ਥਾਪਰ ਸਾਹਿਬ ਕਹਿੰਦੇ ਕੋਈ ਨਾ ਮੈਂ ਆਪੇ ਗੱਲ ਕਰ।
ਇਹਨੂੰ ਸਮਾਂ ਤੇ ਆ ਗਿਆ ਵੀ ਤੈਨੂੰ ਊੜਾ ਆੜਾ ਆਉਂਦਾ ਸੁਣਾ ਦੇ, ਚਲੇ ਜਾ।
ਬਾਣੇ ਵਾਲੇ ਬੰਦੇ ਨੂੰ ਕੌਣ ਕਹਿੰਦਾ ਹੁੰਦਾ? ਕੋਈ ਨਹੀਂ ਕਰਦਾ।
ਮੈਂ ਮੂੰਹ ਤੋਂ ਇਹਨੂੰ ਬਾਣੇ ਵਾਲੇ ਨੂੰ ਅੱਜ ਖਬਰਾਂ ਤੋਂ ਬੱਦੇ ਸਤਕਾਰ ਕਰਦੇ ਹੋਈਏ ਜੇ ਅਸੀਂ
ਛੱਡੋ ਗੱਲ ਛੱਡੋ, ਬਸ ਤੁਹਾਨੂੰ
ਬਾਕੀ
ਮੰਨ ਲਓ।
ਬੇਨਤੀ ਇਹੀ ਆ।
ਗੱਲ ਹੋਰ ਹੈ, ਤੂੰ ਆਇਆ ਸੀ ਵੀਰ ਉਦੋਂ, ਇਹ ਚਲੋ ਅੱਜ ਤਾਂ ਪੂਰੇ ਬਾਣੇ 'ਚ, ਉਦੋਂ ਪੂਰੇ ਬਾਣੇ 'ਚ ਨਹੀਂ ਸੀਗਾ, ਮੀਡੀਅਮ ਜਿਹਾ ਸੀਗਾ, ਤੇ ਇਹਨੂੰ ਕਿਹਾ ਚਲੋ ਊੜਾ ਆੜਾ ਹੀ ਸੁਣਾ ਦੇ, ਊੜਾ ਆੜਾ ਨਹੀਂ ਸੁਣਾ ਹੋਇਆ।
ਤੂੰ ਮੈਨੂੰ ਇਹ ਵੀ ਜੇ ਭਾਈ ਊੜਾ
ਉਹ ਇਹਦਾ ਦਾਈ
ਇਹਨੇ ਹੁਣ ਅਮਰ ਛਕਿਆ ਜੀ,
ਹੈਂ?
ਯਾਰ ਮੈਂ ਤੁਹਾਨੂੰ ਕਿਹਾ ਵੀ ਮੈਂ ਹੁਣ ਅਮਰ
ਇਹਨੇ ਹੁਣ ਅਮਰ ਛਕਿਆ, ਮਹੀਨਾ
ਮੈਂ ਕਿਹਾ ਤੈਨੂੰ ਏਦਾਂ ਹੀ
ਛਕਦਾ।
ਡੇਢ ਮਹੀਨਾ ਹੋਇਆ, ਠੀਕ ਹੈ ਜੀ।
ਛੱਡ ਦਿੰਦੇ, ਤੂੰ ਸੁਣਾ ਦੇ ਚੱਲ।
ਹੁਣ
ਇਹ ਦਲ ਪੰਥ ਦੀ ਘੋੜਿਆਂ ਦੀ
ਹੈਂ?
ਬੰਦੇ ਨੂੰ ਊੜਾ ਆੜਾ ਨਹੀਂ ਆਉਂਦਾ, ਫੇਰ ਅੰਮ੍ਰਿਤ ਛਕੇ ਦਾ ਫਾਇਦਾ ਨਹੀਂ ਹੈਗਾ
ਸੇਵਾ ਕਰਦੇ, ਇਹਨਾਂ ਨੂੰ ਨਹੀਂ ਪਤਾ ਹੈਗਾ।
ਹਾਂ, ਫੇਰ ਤਾਂ ਅਮਰ ਛਕਣ ਦਾ
ਉਹਦਾ।
ਹਾਂਜੀ ਹਾਂਜੀ।
ਫੇਰ ਤਾਂ ਬੰਦਾ ਛਕੀ ਨਾ ਜੇ ਊੜਾ ਆੜਾ ਨਹੀਂ ਆਉਂਦਾ, ਅੰਮ੍ਰਿਤ ਰਹਿਣ ਨੂੰ ਬੰਦਾ
ਫਾਇਦਾ ਨਹੀਂ।
ਨਹੀਂ ਨਹੀਂ,
ਗੱਲ ਪਤਾ ਕੀ ਆ ਵੀਰੇ,
ਕੀ ਆ ਦੱਸੋ।
ਸਿੱਖਣਾ ਚਾਹੀਦਾ।
ਸਾਰਿਆਂ ਨੂੰ ਲੈ ਕੇ ਚੱਲਣਾ, ਅਸੀਂ ਥਾਣੇ ਨੂੰ ਲੈ ਕੇ ਚੱਲਦੇ, ਥਾਣਾ ਸਾਨੂੰ ਲੈ ਕੇ ਚੱਲੂਗਾ।
ਥੋੜਾ ਵੀ ਜੇ ਊੜਾ ਆੜਾ ਨਹੀਂ ਆਉਂਦਾ ਤੇ ਅੰਮ੍ਰਿਤ ਬਾਣੀ ਨਹੀਂ ਕਰਦਾ, ਬਾਣਾ ਨਹੀਂ ਪਾ ਸਕਦਾ ਉਹ।
ਫਰੀਲੀ ਚ ਬਹੁਤ ਕੁਝ ਹੋ ਜਾਂਦਾ। ਹੁਣ ਤੇਰੇ ਸਾਹਮਣੇ ਉਹ ਬੋਲੀ
ਉਹ ਤਾਂ ਪਿਆਰ ਨਾਲ ਕਿਹਾ ਵੀ ਚੱਲ ਵੀ ਆਹੀ ਸੁਣਾ ਦੇ ਚੱਲ, ਹੋਰ ਕੀ।
ਬਸ ਲੋੜ ਹੀ ਨਹੀਂ, ਜਿਹੜੀ ਗੱਲ ਹੋ ਗਈ ਹਵਾ ਦੀ। ਬੇਨਤੀ ਇਹੀ ਆ ਬਾਪੂ ਵੀ ਸਾਡੇ ਸਿੰਘ ਨੂੰ ਜੇ ਬਾਣਾ ਹੋਵੇ ਤੁਸੀਂ ਆਪਣਾ ਇੱਕ ਵਾਰ ਕਹਿ ਦਿਓ ਭਾਈ ਤੇਰੀ ਇਹ ਗਲਤੀ ਆ, ਦੂਜੀ ਵਾਰ ਤੈਨੂੰ ਠੋਕਾਂਗੇ, ਨਹੀਂ ਮੰਨਦਾ ਅਸੀਂ ਬੈਠੇ ਆ।
ਦੇਖੋ ਪਤਾ ਕੀ ਗੱਲ ਹੈ, ਠੋਕਣਾ ਅਸੀਂ ਕੀ ਕਹਿਣਾ, ਠੋਕਣਾ ਕਿ ਇਹਨੂੰ, ਅਸੀਂ ਤਾਂ ਸਿਰਫ ਪੇਪਰ ਚੈੱਕ ਕਰਨੇ ਨੇ, ਜਿਹਦੇ ਕੋਲ ਨਹੀਂ ਹੈਗਾ ਪੇਪਰ ਚੱਲ ਉਹਨਾਂ ਦਾ ਚਲਾਨ ਕਰਨਾ ਜੋ ਬਣਦਾ।
ਕੋਈ ਨਹੀਂ ਬਾਬਾ ਜੀ, ਕੱਲ ਹੀ ਨਾਲੇ ਬਾਣੀ ਨੂੰ ਕਿਹੜਾ
ਜੇ ਚਲੋ ਅਸੀਂ ਨਹੀਂ ਵੀ ਗਰੀਬ ਬੰਦਿਆਂ ਨੂੰ ਨਹੀਂ ਵੀ ਕਈ ਵਾਰ ਰੋਕਦੇ, ਪਰ ਇਹ ਨਹੀਂ ਹੈਗਾ ਵੀ
ਇਹ ਮੁੰਡਾ ਆਰਸੀ ਲੈ ਕੇ ਆਊਗਾ, ਕਿੱਥੇ ਆ ਉਹ ਮੁੰਡਾ?
ਆਰਸੀ ਲਿਆ ਜਾ ਕੇ,
ਸਾਰਿਆਂ ਲਈ ਉਹੀ ਧੱਕਾ
ਕਿੱਥੇ ਆੜੀ?
ਆਰਸੀ ਲਿਆ।
ਨਹੀਂ ਕੋਈ ਹੈਗਾ।
ਆਰਸੀ ਲਿਆ ਕੇ ਦੇ ਸਰ ਨੂੰ, ਆਪਣਾ ਚਲਾਨ ਲੈ ਜਾ, ਨੰਬਰ ਪਲੇਟਾਂ ਲਵਾ ਜੀਆਂ ਨਾਲੇ
ਉਹ ਮੁੰਡਾ ਲੈ
ਨੰਬਰ ਪਲੇਟਾਂ ਲਵਾ।
ਬੰਦਿਆਂ ਵਾਂਗੂ ਰਹਿਣਾ।
ਜਾ, ਮੇਰੇ ਵਾਲਾ ਖੜਾ ਉੱਥੇ।
ਇਹ ਕੰਮ ਨਹੀਂ ਹੋਣਾ ਚਾਹੀਦਾ ਵੀ ਅਸੀਂ ਆ ਜਾਈਏ ਉੱਥੇ ਭੈਣ ਤੇ ਤੁਹਾਡੀਆਂ ਨੰਬਰ ਪਲੇਟਾਂ ਲੱਗੀਆਂ ਹੋਣ, ਇਹ ਗਲਤੀ ਆ ਤੁਹਾਡੀ।
ਗੱਲ ਸੁਣ ਲਓ, ਅਸੀਂ ਤਾਂ ਪੂਰੀ ਸਖਤਾਈ ਨਹੀਂ ਕਰਦੇ, ਜਿਹੜੀਆਂ ਆਰਸੀਆਂ ਨੇ 15
ਉਹ ਨੰਬਰ ਪਲੇਟਾਂ ਦੇ ਹਿਸਾਬ ਨਾਲ ਕਿੰਨੀਆਂ ਕੁ ਹੋਈਆਂ
ਆਪੋ ਮੈਂ ਪਹਿਲਾਂ ਘੂਰ ਕੇ ਲੈ ਗਿਆ, ਉਹ ਇਹ ਗੱਲ ਨੂੰ ਤਾਂ ਆਪਾਂ ਆਏ ਨਹੀਂ ਯਾਰ, ਮੋਟਰਸਾਈਕਲ ਦਾ ਟੂਆ ਮਾਰੇ, ਇਹ ਗੱਲ ਨੂੰ ਨਹੀਂ ਆਏ।
ਸਾਲ ਤੋਂ ਬਾਅਦ ਬਣਦੇ ਨੇ। ਹਾਂਜੀ, ਸਾਨੂੰ ਪਤਾ ਜਿੱਦਾਂ ਦੇ ਵੀ ਹੈਗੇ ਨੇ,
ਸਾਨੂੰ ਇਹੀ ਗੱਲ ਆ ਵੀ ਸਿੰਘ ਨੂੰ ਕੋਈ ਉਹ ਨਾ ਕਰੇ, ਚਲਾਨ ਚਲਾਨ ਨੂੰ ਕੀ ਆ, ਦੋ ਚੌਂਕ ਦਾ 500 ਦਾ।
ਕਿਸੇ ਨੇ ਨਹੀਂ ਕੁਛ ਕਿਹਾ, ਇਹ ਤਾਂ ਗੱਲਾਂ ਜਾਂ ਵਧਾਉਣ ਨੂੰ ਜਿੰਨੀਆਂ ਮਰਜ਼ੀ ਵਧਾ ਲਓ।
ਇਹ ਤਾਂ ਇਹਨੇ ਕਹੀਆਂ ਨੇ। ਇਹਨੂੰ ਜੇ ਉਦਣ ਤੁਹਾਨੂੰ ਦੱਸਦਾ, ਤੁਹਾਨੂੰ ਕਦੇ ਮਾੜਾ ਚੰਗਾ ਕਿਹਾ ਇਹਨੂੰ?
ਹੋਰ ਕੀ, ਕਿਸੇ ਨੇ ਕੁਛ ਨਹੀਂ ਕਿਹਾ ਹੈਗਾ।
ਮੈਂ ਕੀ ਕੀ ਕਹਤਾ
ਬਾ ਇਹਨੂੰ ਆਪਾਂ ਸਮਝਾਤਾ, ਆਪਾਂ ਨੂੰ ਹੋਰ ਕੀ ਕਹਿਣਾ।
ਠੀਕ ਹੈ ਨਾ। ਨਾਲੇ ਮੋਟਰਸਾਈਕਲ ਤੇ ਪੂਰੇ ਗੇੜੇ ਮਾਰਦਾ ਫਿਰਦਾ ਸੀ ਤੇ ਮੋਟਰਸਾਈਕਲ
ਉਹ
ਕਿਹੜੇ ਗੇੜੇ ਮਾਰ
ਦੀ
ਇਹਦਾ ਇੱਕ ਮਿੰਟ
ਕੇ? ਮੈਂ ਤੁਹਾਨੂੰ ਕਿਹਾ ਵੀ ਮੈਂ ਮਾਸੀ ਦੇ ਮੁੰਡੇ ਨੂੰ ਬੱਸ ਚੜਾਉਣ ਆਇਆ ਸੀਗਾ,
ਆਵਾਜ਼, ਤੇਰੀ
ਇਹਦਾ ਜੀ ਬੇਕਰੀ
ਕਿਹਾ ਤੁਹਾਨੂੰ ਕਿ ਨਹੀਂ ਕਿਹਾ?
ਮੋਟਰਸਾਈਕਲ ਦੀ ਆਵਾਜ਼ ਕਿੰਨੀ ਸੀਗੀ?
ਵਾਲਾ ਕੰਮ ਆ, ਇਹਨੇ ਸਮਾਨ ਲੈਣਾ ਆਉਣਾ ਜਾਣਾ, ਬੇਕਰੀ ਵਾਲਾ ਕੰਮ ਆ, ਸਿੰਘ ਬੇਕਰੀ ਆ।
ਚਲੋ ਕੋਈ ਗੱਲ ਨਹੀਂ, ਪਰ ਇਹਨੂੰ ਕਹਿ ਦੋ ਇੱਕ ਤਾਂ ਮੋਟਰਸਾਈਕਲ ਦਾ ਸਲੈਂਸਰ ਚੇਂਜ ਕਰਾ
ਹਾਂ, ਮੈਂ ਤਾਂ ਸਮਾਨ ਲੈਣ ਆਉਣਾ ਹੀ ਜਾਣਾ।
ਸਾਡੇ ਸਲਾਂਸਰ ਚੇਂਜ ਹੋ ਜੂ, ਉਹ ਗੱਲ ਵੱਖਰੀ ਆ।
ਲਵੇ, ਜਿਹੜਾ ਸਾਰੇ ਦੂਰ ਤੋਂ ਆਵਾਜ਼ ਆਉਂਦੀ ਹੈ ਨਾ।
ਤੁਸੀਂ ਇਹ ਦੇਖੋ ਉਰੇ
ਹਾਂਜੀ,
ਤੁਸੀਂ ਉਦਣ ਦਾ ਦੇਖੋ, ਉਦਣ ਦਾ ਤਾਂ ਮੋਟਰਸਾਈਕਲ ਹੀ ਨਹੀਂ ਚੱਕਿਆ ਅਸੀਂ।
ਹੈਲਮਟ ਕਿੰਨੇ ਨਹੀਂ ਪਾਉਂਦੇ ਹੈਗੇ, ਸਾਡੇ ਸਾਰਿਆਂ ਦੇ ਮਹਾਰਾਜ ਨੇ ਹੈਲਮਟ ਦਿੱਤੇ, ਸਾਡੇ ਪਾਇਆ ਹੁੰਦਾ।
ਉਦਣ ਦਾ ਮੋਟਰਸਾਈਕਲ ਜਿੰਨਾ ਚਲਾਨ ਹੋਇਆ, ਉਦਣ ਦਾ ਮੋਟਰਸਾਈਕਲ ਨਹੀਂ ਲੈ ਕੇ ਆਏ ਅਸੀਂ।
ਦੂਜੀ ਗੱਲ ਆ, ਸਾਡੇ ਕੋਲ ਖੁਦ ਕੋ ਆਹ ਮੁੰਡੇ ਕੋਲ ਬੁਲਟ ਆ, ਇਹਦੇ ਕੋਲ, ਮੇਰੇ ਕੋਲ ਬੁਲਟ ਆ। ਤਾਂ ਤੁਸੀਂ ਮੈਨੂੰ ਦੇਖਿਆ ਬੁਲਟ ਤੇ ਪੜਾਕੇ ਮਾਰ, ਸਾਲਾ ਕਿਸੇ ਨੂੰ ਪਤਾ ਹੀ
ਪਟਾਕੇ ਪਾਉਂਦੇ ਸੀ ਦੇਖਿਆ ਕਦੇ? ਹਾਂ,
ਹਾਂਜੀ।
ਨਹੀਂ ਵੀ ਮੇਰੇ ਕੋਲ ਬੁਲਟ ਆ। ਮੈਂ ਰਹਿਣਾ ਹੀ ਗੱਡੀ 'ਚ।
ਸਾਡੀ ਦੁਕਾਨ ਮੇਰੇ ਰੋਜ਼ ਰਾਤ
ਦੇਖ ਅਸੀਂ ਹੈਗੇ
ਗੱਡੀ ਇੱਕ
ਨੂੰ ਲੰਘਦੇ
ਤੇ ਆਵਾਜ਼
ਮਿੰਟ ਚੁੱਪ ਚੁੱਪ, ਗੱਡੀ 'ਚ ਦਲ ਪੰਥ ਦੇ ਸਟicker ਲੱਗੇ ਹੋਏ ਨੇ, ਝੰਡਾ ਖਾਲਸੇ ਦਾ ਲੱਗਿਆ, ਕੋਈ ਇੱਕ ਸਟicker
ਪੜਾਕੇ ਮਾਰ ਮਾਰ ਕੇ, ਅੱਜ ਤੱਕ ਰੋਕਿਆ ਕਿਸੇ ਨੇ?
ਲੋਕਾਂ ਕੇਕ ਤੁਹਾਡੇ ਦੇ ਚਾਕਲੇਟ ਖਾਸ ਨੂੰ ਲੱਗਾ ਹੋਇਆ।
ਵੈਦ ਲੱਗਿਆ ਹੋਵੇ, ਕੋਈ ਇੰਡੀਕੇਟਰ ਨਾਲ ਚੱਲਦਾ ਹੋਵੇ, ਆਰਸੀ, ਚਲਾਨ ਚਲੂਨ ਸਾਰਾ ਕੋਈ A to Z ਪੂਰਾ ਜਿਹੜਾ ਗੱਡੀ ਦਾ ਹੁੰਦਾ।
ਵਧੀਆ ਗੱਲ ਹੈ।
ਆਪਾਂ ਚੱਲਦੀ ਰੂਲ ਨਾਲ ਜਾਲੀਆਂ ਲੱਗੀਆਂ ਹੋਈਆਂ, ਉਹ ਪਿਛਲੀਆਂ ਜਾਲੀਆਂ ਕੰਪਲਸਰੀ ਨੇ, ਜਿਹੜੀਆਂ ਮੂਹਰਲੇ ਦੋ ਕੈਬਨ ਨੇ ਉਹ ਜਾਲੀਆਂ ਗਲਤ ਨੇ, ਉਹ ਮੈਂ ਵੀ ਮੰਨਦਾ।
ਪਤਾ ਕੀ ਆਪਾਂ ਕਹਿੰਦਾ ਪੰਜ ਉਂਗਲਾਂ ਨਹੀਂ ਨਾ ਇੱਕ ਬਰਾਬਰ ਹੋ ਜਾਂਦੀਆਂ।
ਕਾਨੂੰਨ ਸਾਰਿਆਂ ਲਈ ਇੱਕੋ
ਉਹ ਵੀ ਅਸੀਂ ਤਾਂ ਲਾਉਂਦੇ, ਸਾਡੇ ਕੋਲ ਵੀਰੇ ਸ਼ਾਸਤਰ ਹੁੰਦੇ ਆ ਬਾਹਲੇ, ਅਸੀਂ ਦਿਖਾਵਾ ਨਹੀਂ ਕਰਨਾ ਵੀ ਅਸੀਂ ਕਿਰਪਾਨਾਂ ਰੱਖੀ ਫਿਰਦੇ ਆ। ਇੱਕ ਸਿੰਘ ਨੂੰ 28 ਹਥਿਆਰ ਰੱਖਣ ਦਾ ਹੁਕਮ ਆ, 4 ਨੇਜੇ 4 ਬਰਛੇ ਰੱਖ ਸਕਦਾ, 32 34 ਹਥਿਆਰ ਰੱਖ ਸਕਦਾ ਸਿੰਘ, ਉਹ ਅਸੀਂ ਰੱਖ ਕੇ ਹੀ ਚੱਲਣੇ ਆ। ਅਸੀਂ ਹੁਣ ਫਿਰ ਲੋਕਾਂ ਨੂੰ ਦਿਖਾਉਂਦੇ ਰਹੀਏ, ਉਹਦੇ ਕਰਕੇ ਜਾਲੀ ਲਾਉਣਾ ਸਾਨੂੰ ਕੋਈ ਚੱਕਰ ਨਹੀਂ।
ਉਹ ਤਾਂ ਬਦਮਾਸ਼ੀ ਹੋ ਗਈ ਨਾ, ਉਹ ਤਾਂ ਗੱਲੇ ਨਹੀਂ ਹੈਗੀ
ਹਾਂ, ਬਦਮਾਸ਼ੀ ਹੋ ਗਈ, ਉਹ ਕੋਈ ਚੱਕਰ ਨਹੀਂ।
ਚਲੋ
ਨਾ, ਗੱਲ ਤਾਂ ਚੱਲ ਜਿਹੜੀ ਹੋਈ ਆ ਨਾ, ਗੱਲ ਤਾਂ ਉਹ ਆ।
ਉਹਦਾ ਮੈਂ ਵੀਰ ਨੂੰ ਕਹਿਣਾ ਵੀ ਸਾਡੀ ਗੱਡੀ ਘੇਰੀ ਹੋਈ ਨਹੀਂ ਕਦੇ।
ਯਾਰ ਯਾਰ ਮੋਟਰਸਾਈਕਲ ਲੈ ਕੇ
ਨਹੀਂ
ਹਾਂ, ਉਹ
ਗੱਲ ਤਾਂ ਜਿਹੜੀ
ਹੁਣ ਤੁਸੀਂ ਆਸਰੀ
ਨਹੀਂ,
ਆਪਾਂ ਯਾਰ ਐਡੀ ਕੋਈ
ਗੱਲ ਦੱਸੋ, ਗੱਲ ਕੀ
ਬਸ ਇਹੀ ਗੱਲ
ਗੱਲ ਨਹੀਂ ਜੀ,
ਹੈ,
ਕਰਦੇ ਆ ਵੀ ਬੇਨਤੀ
ਲੜਾਈ
ਮਸਲਾ ਕੀ ਆ?
ਇਹੀ ਆ, ਅਸੀਂ ਤਾਂ ਬੇਨਤੀ ਕਰਨ
ਐ ਤਾਂ ਗਲਤ ਗੱਲ
ਹਾਂ, ਮੇਨ ਗੱਲ ਗੱਡੀ ਉਹ ਵੀਰੇ
ਆਏ, ਲੜਨ ਨਹੀਂ ਆਏ। ਲੜਨ ਕਿਹੜਾ ਆਉਂਦਾ ਯਾਰ, ਪੁਲਿਸ ਵਾਲਿਆਂ ਨਾਲੇ ਲੜਨਾ, ਨਾਲੇ ਆਹ ਵੀਰ ਵੀ ਮੱਥੇ ਲੱਗਦਾ ਰੋਜ਼, ਵੀਰ ਆਹ ਮੱਥੇ ਲੱਗਦਾ, ਅਸੀਂ
ਕਿ ਇਹ ਆਲਰੇਡੀ ਵਾਲਾ ਕਿਸੇ ਨੇ ਨਹੀਂ ਪੁੱਛਿਆ।
ਉਹ ਇਹਨਾਂ ਵਰਗਾ ਸੁਭਾਅ ਕੋਈ ਨਹੀਂ ਹੈਗਾ
ਕਿਹੜਾ ਲੜਨਾ ਹੈ। ਹਾਂ ਯਾਰ, ਸਾਡਾ ਵੀ ਵੀਰੇ ਲੜਨ ਵਾਲਾ ਸੁਭਾਅ ਹੀ ਨਹੀਂ, ਤਾਂ ਬੇਨਤੀ ਕਰਨ ਆਏ ਆ ਵੀ ਆਹ ਗੱਲ ਆ।
ਕੋਈ ਵੀਰ ਵਰਗਾ ਦਾ ਮੈਂ ਤੁਹਾਨੂੰ ਦੱਸਦਾ, ਆਹ ਸਕੂਲ 'ਚ ਛੁੱਟੀ ਹੋਣੀ ਆ ਹੁਣ, ਤੁਸੀਂ ਖੜ ਕੇ ਜੇ ਤੁਹਾਡੇ ਦੋ
ਹੁਣ ਪਤਾ ਕੀ ਗੱਲ, ਹੁਣ ਜੇ ਬੰਦਾ ਮੂਹਰੇ ਪਿਆਰ ਨਾਲ ਬੋਲੇ ਗੱਲੇ ਨਹੀਂ ਹੁੰਦੀ।
ਹਾਂ
ਸਿੰਘ ਹੀ ਖੜ ਜਾਣ, ਸਾਨੂੰ ਉਹਨਾਂ 'ਚ ਫਾਇਦਾ, ਸਾਨੂੰ ਫਾਇਦਾ ਹੋ ਜਾਊਗਾ ਉਹਨਾਂ।
ਅਸੀਂ ਰੋਜ਼ ਕੁੱਟਦੇ ਆ, ਅਸੀਂ ਕਹਿਣਾ ਕੀ ਆ, SHO ਸਾਹਿਬ ਨੇ ਬੁਲਾ ਕੇ ਕਿਹਾ, ਕਹਿੰਦਾ ਯਾਰ ਤੁਹਾਡੀਆਂ ਦੋ
ਹੋਰ
ਭੇਜਦਾ ਮੈਂ ਸਤਨਾਮ ਦੇ ਹੱਥ ਮੋਟਰਸਾਈਕਲ ਭੇਜਦਾ ਤੇਰੇ ਵਾਲਾ, ਬਸ ਕੁਝ ਨਹੀਂ ਨਿਬੜ ਜੂ, ਤਾਂ ਮੈਂ ਆਪੇ
ਕੰਪਲੇਂਟਾਂ ਆ ਗਈਆਂ, ਮੁੰਡੇ ਕੁੱਟਦੇ, ਮਾਂ ਜੀ ਕੁੜੀਆਂ ਛੇੜਦੇ ਨੇ, ਸਾਡੇ ਕੋਲ ਬਕਾਇਦਾ ਵੀਡੀਓ ਨੇ, ਕੁੜੀ ਦੀ ਚੁੰਨੀ ਫੜੀ ਫਿਰਦਾ, ਚੁੰਨੀ ਫੜ ਕੇ ਨੰਬਰ
ਉਹ ਤਾਂ ਵੀਰੇ ਪੈਣੀਆਂ ਨੇ।
ਅਸੀਂ ਬਥੇਰੇ ਗੇੜੇ ਮਾਰਨੇ ਹੁਣ,
ਬੰਦਾ ਉਹਦੇ ਨਾਲੇ ਧਰਤੀਆਂ ਸੀ।
ਆ ਤੁਰ ਪਿਆ ਬਸ
ਸਾਰੇ ਸਕੂਲਾਂ ਨੂੰ ਇਕੱਠੀ ਛੁੱਟੀ ਹੋ ਜਾਂਦੀ ਆ ਤੇ ਅਸੀਂ ਸਾਰੇ ਪਾਸੇ ਵੀ ਦੇਖਦੇ ਆ ਵੀ ਹੁਣ ਬੰਦੇ ਅਸੀਂ ਦੋ ਜਣੇ ਆ,
ਗੇੜੇ ਅਸੀਂ ਵੀ ਕਾਹਦੇ ਲਈ ਮਾਰਦੇ ਆ, ਅਸੀਂ ਇਸੇ ਲਈ ਮਾਰਦੇ ਆ, ਤੇਗਾਂ ਉਈਓ ਪਾ ਕੇ ਦਿਖਾਉਣ ਨੂੰ ਥੋੜੀ ਨੇ ਸਾਡੇ ਕੋਲ।
ਨਹੀਂ
ਕਈ ਉਹ 'ਚੋਂ ਵੀ
ਨਾ ਕੋਈ ਗੱਲ ਨਹੀਂ, ਅਸੀਂ
ਨਹੀਂ ਨਹੀਂ ਬਸ
ਕਈ ਵਾਰ VIP duty ਵੀ ਲੱਗ ਜਾਂਦੀ ਕਿਸੇ ਵੇਲੇ।
ਤੁਹਾਡੇ ਕੋਲੇ ਆ ਕੇ ਲਿਆਇਆ ਕਰਾਂਗੇ, ਘੰਟਾ ਦਿਖਾਓ ਸਾਨੂੰ ਕਿਹੜਾ ਸਾਲ ਦੀ ਛੱਲ ਲਾਈਏ।
ਤੁਸੀਂ 2 ਘੰਟੇ ਸਾਡੇ ਨਾਲ ਨਾ ਛਿੱਲ ਨਹੀਂ ਲਾਉਣੀ ਕਿਸੇ ਦੀ, ਪਰ ਹਿਸਾਬ ਨਾਲ ਤੁਹਾਡੇ ਖੜੇ ਦਾ ਹੀ ਬਥੇਰਾ ਰੋਹ ਹੋ ਜਾਣਾ।
ਨਾ ਕੋਈ ਨਾ, ਬਸ ਤੁਹਾਨੂੰ ਬੇਨਤੀ ਅੱਗੇ ਤੋਂ ਆਪਣਾ ਧਿਆਨ ਰੱਖਿਓ ਸਾਡੇ ਸਿੰਘਾਂ ਦਾ।
ਹਾਂ
ਬਸ ਇੱਕ ਵਾਰ ਤੁਸੀਂ, ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਤੁਸੀਂ ਚਲਾਨ ਨਾ ਕਰੋ, ਇੱਕ ਵਾਰ ਤੁਸੀਂ ਵਾਰਨਿੰਗ ਦੇਤੀ, ਦੂਜੀ ਵਾਰ ਚਲਾਨ ਕਰ।
ਇਹਨਾਂ ਨੂੰ ਵੀ ਬਾਬਾ ਜੀ ਸਮਝਾਓ, ਠੀਕ ਹੈ,
ਇਹਨਾਂ ਨੂੰ ਸਮਝਾਇਆ ਹੋਇਆ
ਨਹੀਂ,
ਬਾਣੇ ਦੀ ਆੜ 'ਚ
ਪੂਰਾ
ਸਾਡੇ ਜੇ ਕੋਈ ਹੋ ਗਿਆ ਬੰਦਾ, ਅਸੀਂ
ਇਹ ਵੀ ਨਾ ਉਹ, ਠੀਕ ਹੈ।
ਬਾਣੇ ਦੀ ਆੜ 'ਚ ਕੋਈ ਵੀ ਵੀਰੇ ਜੇ ਕੁੜੀ ਛੇੜਦਾ ਹੋਊ ਨਾ, ਮੇਰਾ ਨੰਬਰ ਲੈ ਲਓ, ਮੈਨੂੰ ਇੱਕ ਵਾਰ
ਆਪ ਕੁੱਟਾਂਗੇ ਅਗਲੇ ਨੂੰ। ਅਸੀਂ ਆਪ ਕੁੱਟਾਂਗੇ ਅਗਲੇ ਨੂੰ।
ਹਾਂ ਮੈਂ ਬਸ ਦਾਦਾ ਰੁਕ ਜਾ।
ਤੁਹਾਡੇ ਸਾਹਮਣੇ ਬੰਦਾ ਵੱਢ ਕੇ ਜਾਊਂਗਾ, ਪਿਓ ਦਾ ਨਾ ਕਹੋ ਜੇ ਬੰਦਾ ਨਾ ਵੱਢਿਆ।
ਬਾਕੀ ਨਾ ਚਲੋ ਜਿੱਦਾਂ ਮਰਜ਼ੀ ਤੁਹਾਡੇ ਜਥੇਬੰਦੀਆਂ ਦੇ
ਹਾਂ, ਤੁਹਾਡੇ ਦੇ ਐਕਸ਼ਨ ਨਹੀਂ ਹੋਣਾ, ਅਸੀਂ
ਹਾਂ, ਸਾਡੇ ਤੇ ਆਊ,
ਪਤਾ ਨਹੀਂ ਤੁਹਾਨੂੰ
ਵੱਢਾਂਗੇ ਬੰਦਾ ਯਾਰ।
ਅਸੀਂ ਆਪੇ ਜੇਲ੍ਹ ਕੱਟ ਲਾਂਗੇ।
ਕਿੰਨੇ ਮੈਂਬਰ ਬਣੇ ਹੋਣੇ ਕਿ ਗੁੱਟ ਬਣੇ ਹੁੰਦੇ ਨੇ ਤੁਹਾਡੇ ਵੀ ਹਨਾ, ਅੱਗੇ ਤੋਂ ਅੱਗੇ ਕੋਈ ਕੁਛ ਕਹਿੰਦਾ ਕੋਈ ਕੁਛ ਕਹਿੰਦਾ, ਉਹ ਵੀ ਲਾ ਕੇ ਦਿਖਾਓ ਜੀ ਫਲਾਣਾ ਜੀ।
ਹੋਰ
ਦੇਖੋ ਜੀ, ਤੁਸੀਂ ਵੀ ਸਹੀ ਹੋ ਆਪਣੀ ਜਗ੍ਹਾ, ਅਸੀਂ ਵੀ ਸਹੀ ਆ, ਬਸ ਬੇਨਤੀ ਇਹੀ ਆ ਤੁਸੀਂ ਚਲਾਨ ਕੱਟ ਦਿਓ ਅਗਲੇ ਨੂੰ, ਇਹ ਨਾ ਕਹੋ ਆਰਸੀ
ਸਾਡੇ ਤੇ ਇੱਕੋ ਜਿਹੇ ਨੇ ਸਾਰੇ, ਸਾਡੇ ਲਈ ਨਹੀਂ ਕੋਈ ਵੀ।
ਇਹਦਾ ਵੀ ਕੱਟੇ ਚਲਾ ਕੇ ਕਿਹੜਾ ਉਹ ਖੜਾ
ਕੱਟ। ਚਾਹੇ ਵੀਰ ਨੇ ਜਿਵੇਂ ਮਰਜ਼ੀ ਕਿਹਾ, ਚਾਹੇ ਇਹਨੂੰ ਕਿਹਾ, ਚਾਹੇ ਸਿੰਘਾਂ ਨੂੰ, ਜਿਹਨੂੰ ਮਰਜ਼ੀ ਕਿਹਾ, ਇਹ ਬਹੁਤ ਵੱਡਾ ਧੱਬਾ ਆ। ਆ ਕੱਲ੍ਹ ਦੇਖ ਲਓ, ਥੋੜ੍ਹੀ ਜਿਹੀ ਗੱਲ ਪਿੱਛੇ ਕਿੱਡਾ ਕਾਂਡ ਹੋ ਗਿਆ। ਅਸੀਂ ਰਾਤ ਨੂੰ ਜਾ ਕੇ ਆਏ ਆ ਲੁਧਿਆਣੇ, ਸਾਨੂੰ ਘੇਰ ਲਿਆ ਪੁਲਿਸ ਵਾਲਿਆਂ ਨੇ, ਕਹਿੰਦੇ ਸਮਰਾਲਾ ਚੌਂਕ ਤੋਂ ਕਹਿੰਦੇ ਮੁੜ ਜਾਓ। ਮਾਂ ਜੀ ਸਾਡੀ ਕੀ ਗਲਤੀ ਆ? 200 ਪੁਲਿਸ ਵਾਲਾ ਹੋਊਗਾ ਲੁਧਿਆਣੇ ਤਾਂ 200 ਸਿੰਘ ਵੀ ਹੋ ਸਕਦਾ, 250 ਹੋ ਸਕਦਾ। ਜੇ ਚਾਰ ਨੇ ਗਲਤੀ ਕਰਤੀ 200 ਨੂੰ ਤਾੜਨਾ ਯਾਰ, ਸਾਡੀ ਤਾਂ ਕੋਈ ਗਲਤੀ ਨਹੀਂ ਗੀ।
ਚਲੋ ਪਤਾ ਕੀ ਨਾ, ਹਰੇਕ ਅਗਲਾ ਜਿੱਦਾਂ ਦਾ ਮਾਹੌਲ ਬਣਦਾ
ਬਸ
ਮਾਹੌਲ ਜਾਇਜ਼ਾ ਹੋਇਆ
ਉਹਦੇ ਨਾਲ
ਤੁਸੀਂ ਗੱਲ ਛੱਡੋ ਜੀ,
ਨਾ, ਮਾਹੌਲ
ਸ਼ੱਕੀ ਨਿਗਾਹ ਨਾਲ ਹਰੇਕ ਹੀ ਬੰਦਾ ਦੇਖਦਾ ਇੱਕ ਦੂਜੇ ਨੂੰ।
ਤੁਹਾਨੂੰ ਮੁੰਡਾ ਆਰਸੀ ਦੇ ਜਾਂਦਾ, ਇਹਦਾ ਚਲਾਨ ਕੱਟ ਕੇ ਇਹਨੂੰ ਮੋਟਰਸਾਈਕਲ ਦੇ ਦੂੰਗਾ।
ਮੋਟਰਸਾਈਕਲ ਦੇ ਦਿੰਦੇ ਚਲਾਨ, ਉਹ ਆਰਸੀ ਦੇ ਦੇ।
ਬਸ ਕੋਈ ਨਾ, ਚਲੋ ਜ਼ਰੂਰ ਜ਼ਰੂਰ ਆਰਸੀ ਦੇ ਕੇ ਜਾਊਗਾ।
ਇਹਨੂੰ ਇਹ ਕਿਹਾ ਵੀ ਆਰਸੀ ਦੇ ਆ, ਇਹਨੂੰ ਤਾਂ ਕਢਾਈ ਇਸ ਕਰਕੇ ਇਹਦਾ ਹੋਰ ਪਾਸੇ ਨੂੰ ਚੱਲ ਪਿਆ।
ਨਾ ਨਾ, ਤੁਹਾਨੂੰ ਆਰਸੀ ਦੇ ਕੇ ਜਾਓ। ਇਹ ਇੱਕ ਗੱਲ ਹੋਰ ਦੇ ਲਓ, ਸਿੰਘ ਚਾਹੇ ਜਿਵੇਂ ਮਰਜ਼ੀ ਨੇ, ਪਰ ਐ ਇਹਨਾਂ ਨੇ ਆ ਕੇ ਐ ਨਹੀਂ ਕਿਹਾ ਵੀ ਫਲਾਨਾ ਪੁਲਿਸ ਵਾਲਾ ਐ, ਨਾ
ਹੁਣ ਇਹਦਾ ਆਪਾਂ ਨੂੰ ਪਤਾ ਨੰਬਰ ਪਲੇਟਾਂ ਜ਼ਰੂਰੀ ਨੇ ਆ ਤੇ ਚਾਹੀਦੇ ਇਹਨਾਂ ਨੂੰ ਲਵਾਉਣੇ ਆ।
ਇਹਦਾ ਹੋ ਗਿਆ
ਇੱਜ਼ਤ ਨਾਲ ਗੱਲ ਕਰਨੀ, ਸਾਰੇ ਕਾ ਵੀਰ ਕਹਿ ਕੇ ਗੱਲ ਕਰਨੀ ਆ। ਸਾਡੀ ਆਦਤ ਆ, ਸਾਨੂੰ ਲੱਖ ਕੋਈ ਤੂੰ ਕਹੀ ਜਾਵੇ, ਅਸੀਂ ਸੁਣੀਏ ਨਾ ਸੁਣੀਏ ਉਹ ਗੱਲ, ਅਸੀਂ ਜੀ ਕਹਿ ਕੇ ਗੱਲ ਕਰਨੀ ਆ, ਇਹ ਸਾਡਾ ਰਸੂਖ ਆ।
ਅਸੀਂ ਕਹਿੰਦੇ ਹੀ ਨਹੀਂ ਕਿਸੇ ਨੂੰ ਮਾੜਾ ਕਹਿੰਦੇ ਹੀ ਨਹੀਂ, ਕੋਈ ਨਹੀਂ ਪੁਲਿਸ ਵਾਲਾ ਕੋਈ ਨਹੀਂ ਮਾੜਾ ਕਿਸੇ ਨੂੰ ਕਹਿੰਦਾ।
ਬਸ ਉਹ ਅਸੀਂ ਵੀ ਕਿਹੜਾ ਮਾੜਾ ਕਹਿੰਦੇ ਆ, ਤੁਹਾਡੇ ਸਾਹਮਣੇ ਇਹ ਤਾਂ ਗੱਲ ਕਰਨੇ ਆਏ ਆ ਜੀ।
ਹਾਂਜੀ ਹਾਂਜੀ।
ਇਹ ਤਾਂ ਲੋਕਾਂ ਨੇ ਹਊਆ ਬਣਾਉਣਾ ਵੀ ਸਿੰਘ ਲੜ ਪਏ, ਅਸੀਂ ਕਿੱਥੇ ਨਾ।
ਹੋਰ ਦੱਸ, ਹੁਣ ਚਾਹ ਪਾਣੀ ਪੀਣੀ ਆ?
ਧੰਨਵਾਦ ਜੀ, ਖਾਲਸਾ ਵਾਹਿਗੁਰੂ।
ਹੋਰ ਭਾਈ ਖੜੋ, ਦੱਸੋ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਾਜ ਸਿੰਘ ਖਾਲਸਾ ਜੀ ਮੇਰਾ ਨਾਮ ਆ, ਦਲ ਪੰਥ ਅਰਬਾ ਖਰਬਾਂ 96 ਕਰੋੜੀ ਤਰਨਾ ਦਲ, ਬਾਬਾ ਰਾਜਾ ਰਾਜ ਜੀ ਵੱਲੋਂ ਸਮਰਾਲੇ ਦੀ ਜਥੇਦਾਰੀ ਸੌਂਪੀ ਹੋਈ ਹੈ ਸਾਨੂੰ। ਅੱਜ ਅਸੀਂ ਥਾਣੇ ਗਏ ਸੀਗੇ SHO ਸਾਹਿਬ ਕੋਲ ਇਹ ਕੰਪਲੇਂਟ ਦੇਣ ਵੀ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ, ਉਹਨਾਂ ਦੇ ਥੱਲੇ ਜੋ ਵੀ ਕਾਂਸਟੇਬਲ ਆ, ਉਹ ਸਾਡੇ ਸਿੰਘਾਂ ਨੂੰ ਨਜਾਇਜ਼ ਘੇਰ ਰਿਹਾ। ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰਿਆ, ਅਸੀਂ ਕੁਝ ਨਹੀਂ ਕਿਹਾ ਹੈਗਾ। ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ, ਚਲਾਨ ਕਰ ਦਿਓ, ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ। ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੇ। ਸਿੰਘਾਂ ਹਰੇਕ ਧੀਆਂ ਭੈਣਾਂ ਨੂੰ ਧੀ ਭੈਣ ਦੀ ਤਰ੍ਹਾਂ ਕਹਿੰਦੇ ਨੇ। ਇਹ ਨਾ ਹੋਵੇ ਵੀ ਸਾਡੇ ਸਿੰਘ ਨੂੰ ਘੇਰ ਕੇ ਤੁਸੀਂ ਕਹੋ ਆਸ਼ਕੀ ਕਰਦੇ ਹੋ, ਐਂ ਕਰਦੇ ਹੋ, ਫਿਰ ਤਾਂ ਸਿੰਘਾਂ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ ਆ। ਅਸੀਂ ਪੁੱਛਣਾ ਵੀ ਭਾਈ ਸਾਡਾ ਸਿੰਘ ਕਿੱਥੇ ਗਲਤ ਆ। ਜੇ ਸਾਡਾ ਉੱਥੇ ਸਿੰਘ ਗਲਤ ਹੁੰਦਾ, ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ, ਘੂਰਦੇ, ਇਹਨੂੰ ਬੋਲਦੇ ਵੀ ਤੂੰ ਬਾਣਾ ਪਾ ਕੇ ਇਹ ਕੀ ਕਰਦਾ ਹੈ। ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ, ਬਾਕਸਰ ਮੋਟਰਸਾਈਕਲ ਫੜਿਆ ਸਾਡੇ ਸਿੰਘ ਦਾ। ਅਸੀਂ ਉਹਨਾਂ ਨੂੰ ਕਿਹਾ, ਸੱਤ ਵਚਨ ਜੀ, ਸਾਡੇ ਨੰਬਰ ਪਲੇਟ ਨਹੀਂ ਹੈਗੀ, ਤੁਸੀਂ ਇਹਦਾ ਚਲਾਨ ਕਰ ਦਿਓ। ਉਹ ਕਹਿੰਦੇ ਅਸੀਂ ਚਲਾਨ ਕਰਤਾ, ਆਰਸੀ ਦੇ ਦਿਓ, ਚਲਾਨ ਭੁਗਤ ਲਓ। ਮੈਂ ਜੀ ਠੀਕ ਹੈ, ਸੱਤ ਵਚਨ। ਉੱਥੇ ਹੀ ਇੱਕ ਸਪਲੈਂਡਰ ਨੀਲੇ ਕਲਰ ਦਾ ਮੋਟਰਸਾਈਕਲ ਖੜਾ ਸੀ ਜੋ ਉਹਨਾਂ ਦੇ ਮੁਲਾਜ਼ਮ ਦਾ ਸੀਗਾ। ਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਤੁਸੀਂ ਇਹ ਜਿਹੜੀ ਨੰਬਰ ਪਲੇਟ ਆ, ਹਾਈ ਸਿਕਿਉਰਿਟੀ ਸਰਕਾਰ ਨੇ ਕਿਹਾ ਹੋਇਆ, ਸਾਡੇ ਬਕਾਇਦਾ ਗੱਡੀਆਂ ਮੋਟਰਸਾਈਕਲਾਂ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਆ, ਤੇ ਅਸੀਂ ਕਿਹਾ ਇਹ ਤੁਹਾਨੂੰ ਵੀ ਲਵਾਉਣੀ ਚਾਹੀਦੀ ਹੈ ਵੀ ਤੁਸੀਂ ਇਹ ਮੋਟਰਸਾਈਕਲ ਦਾ ਵੀ ਚਲਾਨ ਕਰੋ। ASI ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ, ਉਹ ਕਹਿੰਦੇ ਅਸੀਂ ਖੁਦ ਇਹ ਮੋਟਰਸਾਈਕਲ ਦਾ ਚਲਾਨ ਕਰਾਂਗੇ, ਜਦੋਂ ਅਸੀਂ ਤੁਹਾਡੇ ਦਾ ਕੀਤਾ ਤਾਂ ਅਸੀਂ ਆਪਣੀ ਗਲਤੀ ਵੀ ਮੰਨਾਂਗੇ। ਤਾਂ ਉਹਨਾਂ ਨੇ ਆਪਣੇ ਮੋਟਰਸਾਈਕਲ ਦਾ ਚਲਾਨ ਕੀਤਾ ਤੇ ਸਾਡੇ ਨਾਲ ਸਹਿਮਤੀ ਪ੍ਰਗਟਾਈ। ਅੱਗੇ ਤੋਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ, ਸਾਡਾ ਕੋਈ ਵੀ ਸਿੰਘ ਜੇ ਗਲਤੀ ਕਰਦਾ ਆ, ਤੁਸੀਂ ਸਾਡਾ ਨੰਬਰ ਲਓ, ਅਸੀਂ ਤੁਹਾਡਾ ਨੰਬਰ ਲੈ ਲੈਂਦੇ ਹਾਂ, ਤੁਸੀਂ ਸਾਡਾ ਨਾਂ ਲਓ, ਅਸੀਂ ਤੁਹਾਨੂੰ ਫੋਨ ਕਰ ਦਿੰਦੇ ਹਾਂ ਵੀ ਭਾਈ ਸਾਨੂੰ ਦੱਸੋ ਸਾਡਾ ਕੋਈ ਸਿੰਘ ਗਲਤੀ ਕਰਦਾ ਆ, ਅਸੀਂ ਆਪਣੇ ਸਿੰਘ ਨੂੰ ਅਸੀਂ ਆਪ ਘੂਰਨ ਦੇ ਹੱਕਦਾਰ ਹਾਂ। ਸਾਡੇ ਕੋਲ ਕਮ ਸੇ ਕਮ 20 ਤੋਂ 30 ਸਿੰਘ ਨੇ ਜਿਹੜੇ ਸਾਡੇ ਆਸ-ਪਾਸ ਸਮਰਾਲੇ ਰਹਿੰਦੇ ਨੇ। ਹੁਣ ਸਾਡੇ ਕੋਲ ਇਹ ਤਾਂ ਹੈ ਨਹੀਂ ਵੀ ਅਸੀਂ ਆਸ਼ਕੀਆਂ ਹੀ ਕਰਨੀਆਂ ਨੇ, ਸਿੰਘਾਂ ਦੇ ਕੰਮ ਨੇ। ਤਾਂ ਸਾਡੇ ਵੀਰ ਜੀ ਨੇ ਵੱਡੇ, ਇਹਨਾਂ ਦੀ ਸਿੰਘ ਬੇਕਰੀ ਆ, ਇਹਨਾਂ ਨੇ ਬੱਸ ਸਟੈਂਡ ਜਾਣਾ ਹੁੰਦਾ ਆਪਣਾ, ਇਹਨਾਂ ਨੇ ਖਮਾਣੋ ਕੋਈ ਚੰਡੀਗੜ੍ਹ ਕਿਤੇ ਆਪਣਾ ਕੇਕ ਵਗੈਰਾ ਭੇਜਣਾ, ਕੁਛ ਵੀ ਭੇਜਣਾ, ਬੱਸ ਰਾਹੀਂ ਭੇਜ ਰਹੇ ਨੇ। ਇਹਦਾ ਮਤਲਬ ਇਹ ਥੋੜੀ ਵੀ ਇਹ ਆਸ਼ਕੀ ਕਰ ਰਹੇ ਨੇ। ਇਹ ਵੀਰ ਵਿਆਹਿਆ ਹੋਇਆ, ਦੋ ਬੱਚਿਆਂ ਦਾ ਬਾਪ ਹੈ। ਇਹ ਕਹਿਣਾ ਬਹੁਤ ਗਲਤ ਗੱਲ ਆ ਵੀ ਆਸ਼ਕੀ ਕਰਦੇ ਨੇ। ਇਹ ਬੇਨਤੀ ਆ ਸਾਡੀ ਸਰਕਾਰ ਨੂੰ, SHO ਸਾਹਿਬ ਨੂੰ। SHO ਸਾਹਿਬ ਧਰਨੇ ਤੇ ਗਏ ਹੋਏ ਸੀ ਤਾਂ ਕਿ ਸਾਨੂੰ ਮਿਲੇ ਨਹੀਂਗੇ, ASI Tejinder ਸਾਹਿਬ ਸਾਨੂੰ ਮਿਲੇ ਸੀ। ਸਾਡੀ ਬੇਨਤੀ ਆ ਵੀ ਸਿੰਘ ਨੂੰ ਘੇਰੋ, ਅਸੀਂ ਨਹੀਂ ਕਹਿੰਦੇ, ਜਿਹੜਾ ਗਲਤ ਆ ਉਹਦਾ ਚਲਾਨ ਕਰੋ, ਬਖੂਬੀ ਚਲਾਨ ਕਰੋ, ਪਰ ਇਹ ਨਾ ਕਹੋ ਵੀ ਆਸ਼ਕੀ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ? ਕੀ ਨਾਮ?
Tejinder Singh, ASI traffic incharge Samrala.
ਕੀ ਹੋਈ ਕੀ ਘਟਨਾ ਨੇ?
ਇੱਕ ਆ ਮੋਟਰਸਾਈਕਲ ਸੀਗਾ, ਆ ਸਾਹਮਣੇ ਖੜਾ ਹੈ, ਵਿਦਆਊਟ ਨੰਬਰ ਪਲੇਟ ਸੀਗਾ। ਇਹਦੇ ਤਿੰਨ ਜਣੇ ਚੜੇ ਆਉਂਦੇ ਸੀ। ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਗਜ਼ ਪੱਤਰ ਚੈੱਕ ਕੀਤੇ, ਜਿਨ੍ਹਾਂ ਕੋਲ ਕਾਗਜ਼ ਪੱਤਰ ਬਿਲਕੁਲ ਨਹੀਂ ਸੀਗੇ, ਤੇ ਇਸ ਦਾ ਅਸੀਂ ਵਿਦਆਊਟ ਨੰਬਰ ਪਲੇਟ ਚਲਾਨ ਕਰਤਾ। ਤੇ ਉਹਨੂੰ ਪੁੱਛਿਆ ਵੀ ਆਰਸੀ ਬਾਰੇ, ਉਹ ਕਹਿੰਦਾ ਆਰਸੀ ਘਰ ਪਈ ਹੈ। ਉਹਨੂੰ ਟਾਈਮ ਦਿੱਤਾ ਵੀ ਚਲੋ ਤੂੰ 5-10 ਮਿੰਟ ਦੇ ਵਿੱਚ ਵਿੱਚ ਆਪਣੀ ਆਰਸੀ ਲੈ ਆ, ਤੇਰਾ ਮੋਟਰਸਾਈਕਲ ਭੇਜ ਦਾਂਗੇ। ਉਹਨਾਂ ਅੱਗੇ ਜਾ ਕੇ ਆਪਣੇ ਸਮਰਥਨ ਕੋਈ ਸਿੰਘ ਸੀਗੇ, ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਏ ਆ ਤੇ ਸਾਡੇ ਦੁਆਲੇ ਹੋ ਗਏ ਵੀ ਸਾਡਾ ਨੰਬਰ ਪਲੇਟ ਦਾ ਚਲਾਨ ਕਿਉਂ ਕੀਤਾ ਜੀ।
ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਹੋ ਤੁਸੀਂ, ਸਾਡੇ ਸਿੰਘਾਂ ਨੂੰ ਨਾ ਰੋਕਿਆ ਜਾਵੇ। ਅਸੀਂ ਤਾਂ ਅੱਗਿਓਂ ਇਹੀ ਕਿਹਾ ਵੀ ਭਾਈ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੈ। ਪੇਪਰ ਚੈੱਕ ਵੀ ਕਰਨੇ, ਜਿਹਦੇ ਕੋਲ ਨਹੀਂ ਪੇਪਰ ਹੋਏ ਉਹਦਾ ਚਲਾਨ ਕੱਟਿਆ ਜਾਊਗਾ, ਕਾਨੂੰਨੀ ਕਾਰਵਾਈ ਹੋਊਗੀ।
ਜੀ ਹੁਣ ਤੁਹਾਡੇ ਵੱਲੋਂ ਮੋਟਰ ਮੋੜ ਦਿੱਤਾ ਹੈ ਜੀ?
ਇਹਦਾ ਅਜੇ ਫਿਲਹਾਲ ਚਲਾਨ ਕੀਤਾ ਵਿਦਆਊਟ ਨੰਬਰ ਪਲੇਟ, ਇਹਦੀ ਆਰਸੀ। ਹਾਂਜੀ।
ਤੇ ਕਿੰਨੇ ਜਣੇ ਸੀ ਮੋਟਰ?
ਤਿੰਨ ਜਣੇ ਚੜੇ ਸੀ।
ਤੇ ਹੁਣ ਤੁਹਾਨੂੰ ਕੀ ਇਹ ਸਿੱਧਾ ਹੋ ਗਿਆ?
ਸਿੰਘਾਂ ਵੱਲੋਂ ਤਾਂ ਇਹੀ ਹੈ, ਕਹਿੰਦੇ ਆਰਸੀ ਅਸੀਂ ਦੇ ਦਿੰਦੇ ਆ ਤੁਹਾਨੂੰ, ਭਾਈ ਚਲਾਨ ਹੋ ਗਿਆ ਜਿਹੜਾ, ਮੋਟਰਸਾਈਕਲ ਸਾਡਾ ਦੇ ਦਿਓ।
ਤੇ ਹੁਣ ਕਿਵੇਂ ਨਿਬੜੀ ਆ? ਕੋਈ ਗਲਤ ਬੋਲਿਆ?
ਨਹੀਂ, ਗਲਤ ਕੋਈ ਨਹੀਂ ਬੋਲਿਆ। ਗਲਤ ਤਾਂ ਤਾਂ ਬੋਲਣਗੇ ਜੇ ਅਸੀਂ ਕਿਸੇ ਦੇ ਨਾਲ ਗਲਤ ਕਰਾਂਗੇ। ਹਾਂਜੀ।
ਕਿ ਤੁਹਾਡੇ ਵੀ ਮੁਲਾਜ਼ਮ
ਉੱਦਾਂ ਜਿਵੇਂ ਕਹਿਣ ਦਾ ਭਾਵ ਸਾਡੇ ਤੇ ਦਬਾਅ ਜ਼ਰੂਰ, ਇਕੱਠੇ ਹੋ ਕੇ ਦਬਾਅ ਪਾਉਣ ਜ਼ਰੂਰ ਆਏ ਸੀਗੇ। ਇਹ ਤਾਂ ਤਾਂ ਦਵਾਂਗੇ ਅਸੀਂ ਜੇ ਅਸੀਂ ਗਲਤ ਹੋਵਾਂਗੇ, ਕਿਸੇ ਕਾਨੂੰਨੀ ਕਾਰਵਾਈ ਦੇ ਵਿੱਚ ਰਵਾਂਗੇ।
ਜੀ ਹੁਣ ਉਹ ਆਰਸੀ ਲਿਆ ਕੇ ਮੋਟਰ ਦਿੱਤਾ ਜਾਊਗਾ?
ਮੋਟਰਸਾਈਕਲ ਦਿੱਤਾ ਜਾਊਗਾ, ਆਰਸੀ ਉਹਨਾਂ ਦੀ ਰੱਖ ਲਈ ਤੀ ਵੀ ਆਪਣਾ ਚਲਾਨ ਭੁਗਤ ਕੇ ਆਪਣਾ।
ਤੁਹਾਡੇ ਮੁਲਾਜ਼ਮ ਦਾ ਵੀ ਕਹਿ ਰਹੇ ਸੀ ਨੰਬਰ ਪਲੇਟ ਹੈ ਨਹੀਂ।
ਨਾ, ਨੰਬਰ ਪਲੇਟਾਂ ਸਾਡੇ ਹੈਗੀਆਂ ਨੇ ਮੁਲਾਜ਼ਮ ਦੀਆਂ, ਪਰ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਹੈਗੀਆਂ। ਉਹ ਵੀ ਉਹਨਾਂ ਨੇ ਆਪਣੀਆਂ ਸਿਕਿਉਰਿਟੀ ਨੰਬਰ ਪਲੇਟਾਂ ਦਾ ਕੁਝ ਥੋੜ੍ਹਾ ਜਿਹਾ ਰੌਲਾ ਚੱਲ ਪਿਆ ਸੀ, ਇਸ ਕਰਕੇ ਥੋੜ੍ਹਾ ਜਿਹਾ ਰੁਕ ਗਿਆ ਸੀਗਾ ਜੀ।
ਉਹਨਾਂ ਦਾ ਚਲਾਨ ਕਰੋਗੇ?
ਨਹੀਂ, ਉਹਦੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਨੰਬਰ ਪਲੇਟਾਂ ਭਰਾਈਆਂ ਹੋਈਆਂ, ਮੇਰੀ ਰਸੀਦ ਹੈਗੀ ਉਹਨਾਂ ਕੋਲ। ਹਾਂਜੀ, ਇਹ ਨਾ ਨੰਬਰ ਪਲੇਟਾਂ ਜੋ ਨੇ ਇਹ ਇੱਕਦਮ ਨਹੀਂ ਲੱਗਦੀਆਂ, ਇਹਨਾਂ ਨੂੰ 3-4 ਮਹੀਨੇ ਲੱਗ ਜਾਂਦਾ ਟਾਈਮ, ਥੋੜ੍ਹਾ ਜਿਹਾ ਲੱਗ ਜਾਂਦਾ ਜੀ। ਹਾਂਜੀ।